ਬੁੱਧਾ ਸਾਡਾ ਇਹ ਵੀ ਸਾਨੂੰ 2 ਮਹੀਨੇ ਤੋਂ ਸੈਲਰੀ ਨਹੀਂ ਮਿਲਦੀ ਪਈ ਪਲੱਸ ਸਾਡੇ ਨਾਲ ਧੋਖਾ ਵੀ ਹੋ ਗਿਆ ਵਾ ਜਿਹੜੇ ਇਹਨਾਂ ਨੇ ਫੋਰਮਲ ਲੈਟਰ ਦਿੱਤੇ ਆ ਉਹਦੇ ਕਰਕੇ ਵੀ ਸਾਨੂੰ ਲੱਗਦਾ ਕਾ ਦਾਵਾੰਡ ਹੋ ਰਹੀ ਹੈ ਦੇਖੋ ਜੀ ਸਾਡਾ ਜੇ ਹੱਕ ਸਾਨੂੰ ਨਹੀਂ ਮਿਲਦਾ ਤੇ ਸਾਨੂੰ ਵਾਜਿਬ ਹੈ ਹੀ ਆਪਣੇ ਹੱਕ ਵਾਸਤੇ ਲੜਨਾ ਨਾਦਰੀ ਇਹਨਾਂ ਦੀ ਦੂਰੋਂ ਵੀ ਨਿਰ ਪੈਂਡਿੰਗਾ ਤੀਸਰਾ ਮਹੀਨਾ ਚੱਲਦਾ ਪਿਆ ਵਾ ਨਾ ਤੇ ਠੇਕੇਦਾਰੀ ਕੋਈ ਗੌਰ ਕਰ ਰਿਹਾ ਵਾ ਨਾ ਕੋਈ ਇਨਸਪੈਕਟਰ ਗੌਰ ਕਰ ਰਿਹਾ ਨਾ ਕੋਈ ਕਾਰਪੋਰੇਸ਼ਨ ਗੌਰ ਕਰ ਰਿਹਾ ਜਿਸ ਕੰਮ ਮੇਰਾ ਨਾਮ ਵੀ ਲਿਫਟਿੰਗ ਜੁਨੀਅਰ ਪ੍ਰਧਾਨ ਗੋਲਦੀ ਅੱਜ ਜੀ ਮੁੱਦਾ ਸਾਡਾ ਹੈ ਵਾ ਵੀ ਸਾਨੂੰ 2 ਮਹੀਨੇ ਤੋਂ ਸੈਲਰੀ ਨਹੀਂ ਮਿਲਦੀ ਪਈ ਪਲੱਸ ਸਾਡੇ ਨਾਲ ਧੋਖਾ ਵੀ ਹੋ ਗਿਆ ਵਾ ਜਿਹੜੇ ਇਹਨਾਂ ਨੇ ਫੋਰਮਲ ਲੈਟਰ ਦਿੱਤੇ ਆ ਉਹਦੇ ਕਰਕੇ ਵੀ ਸਾਨੂੰ ਅਲੱਗ ਦਾ ਕੰਮ ਦਾਵਾ ਡੋਲਿਆ ਜੀ ਤੇ ਇਹ ਘੱਟੋ ਘਾਟ ਮੈਕਸਿਮਮ 200 250 ਬੰਦੇ ਤਨਖਾਹ ਰੁਕੀ ਪਈ ਹੈ ਜੀ ਤੇ ਸਾਰੇ ਲਿਫਟਿੰਗ ਵਾਲੇ ਲਿਫਟਿੰਗ ਵਾਲੇ ਤਾਂ ਮੇਰੇ ਸਾਹ ਨਾਲ 70 80 ਬੰਦੇ ਹੋਣੇ ਆ ਜੀ ਬਾਕੀ ਦੂਸਰੇ ਬੰਦੇ ਉਹ ਕੰਮ ਕਰ ਤੇ ਲੱਗੇ ਉਹ ਵੀ ਹੌਲੀ ਹੌਲੀ ਆ ਰਹੇ ਆ ਜੀ ਇੱਥੇ ਕੀ ਕਹਿੰਦੇ ਆ ਸਾਇੰਟਿਸਟ ਪਰ ਨੀ ਆ ਕਮਿਸ਼ਨ ਦੇਖੋ ਜੀ ਸਾਡਾ ਜੇ ਹੱਕ ਸਾਨੂੰ ਨਹੀਂ ਮਿਲਦਾ ਤੇ ਸਾਨੂੰ ਵਾਜਬ ਹੈ ਆਪਣਾ ਹੱਕ ਵਾਸਤੇ ਲੜਨਾ ਸੈਲਰੀ ਇਹਨਾਂ ਦੀ ਦੋ ਮਹੀਨੇ ਦੀ ਪੈਂਡਿੰਗ ਆ ਤੀਸਰਾ ਮਹੀਨਾ ਚੱਲਦਾ ਪਿਆ ਵਾ ਨਾ ਤੇ ਠੇਕੇਦਾਰ ਹੀ ਕੋਈ ਗੌਰ ਕਰ ਰਿਹਾ ਵਾ ਨਾ ਕੋਈ ਇਨਸਪੈਕਟਰ ਗੌਰ ਕਰ ਰਿਹਾ ਨਾ ਕੋਈ ਕਾਰਪੋਰੇਸ਼ਨ ਗੌਰ ਕਰ ਰਿਹਾ ਜੀ ਇਸ ਕੰਮ ਤੇ ਗੱਲਬਾਤ ਹੁਣ ਤੱਕ ਹੋਈ ਗੱਲਬਾਤ ਹੀ ਸਾਨੂੰ ਦਿਲਾਸਾ ਦਿੱਤਾ ਜਾ ਰਿਹਾ ਸੀ ਵੀ ਤੁਹਾਨੂੰ ਅੱਜ ਤਨਖਾਹ ਮਿਲ ਜਾਂਦੀ ਆ ਤੁਹਾਨੂੰ ਕੱਲ ਤਨਖਾਹ ਮਿਲ ਜਾਂਦੀ ਆ ਤੁਹਾਨੂੰ ਪਰਸੋਂ ਮਿਲ ਜਾਂਦੀ ਆ ਇੱਕ ਮਹੀਨੇ ਦੀ ਤਨਖਾਹ ਛੱਡ ਕੇ ਦੂਜੇ ਦੀ ਛੱਡ ਕੇ ਅਜ ਤਨਖਾਣ ਨੇ ਕੀ 7000 ਰੁਪਏ ਤਨਖਾਣ ਉਹ ਵੀ ਨਹੀਂ ਇਹਨਾਂ ਕੋ ਦਿੱਤੀ ਜਾ ਰਹੀ ਜੀ ਇਹ ਦੋ ਦੋ ਮਹੀਨੇ ਗੁਜ਼ਾਰਾ ਕਿੱਦਾਂ ਕਰਨਗੇ ਆਪਣਾ 300 ਰੁਪਏ ਦੀ ਆਟੇ ਦੀ ਗੁੱਥੀ ਹੋ ਗਈ ਆ ਬੱਚੇ ਨੇ ਸਕੂਲ ਦੇ ਫੀਸਾਂ ਦੁੱਧ ਦਾ ਖਰਚਾ ਲਾ ਲਉ ਤੋ ਇਹ ਮੈਕਸਿਮਮ ਕਿੰਨਾ ਕਰੀ ਜਾਣਗੇ 7000 ਚ ਸਜੀਤ ਕੁਮਾਰ ਸਜੀਤ ਜੀ ਕੀ ਸਮਝਦੇ ਹੋ ਕਿ ਕਿੰਨਾ ਚਿਰ ਇਹ ਸਟ੍ਰਾਈਕ ਇਹਦਾ ਚੱਲ ਜਾਈ ਰਹੇ ਜਿਨਾਂ ਨੂੰ ਤਨਖਾਣ ਹੀ ਮਿਲੇਗੀ ਗੱਲ ਬਾਤ ਹੋ ਜੇ ਕਿਸੇ ਨਾਲ ਨਹੀਂ ਇਹ ਗੱਲ ਬਾਤ ਹੋਈ ਤਿੰਨ ਮਹੀਨੇ ਹੋ ਜਲੇ ਤਨਖਾਣ ਇਸ ਰਾਮੀ ਨਾ ਲੱਗ ਗਿਆ ਵਾ ਕੋਈ ਆਡੀਟ ਤਨਖਾਹ ਦੀ ਗੌਰ ਨਹੀਂ ਕੀਤੀ ਜਾਂਦੀ ਜਾਈ ਕੇ ਇਹਨੂੰ ਫੋਨ ਕੀਤਾ ਵਾ ਉਹ ਕਹਿੰਦਾ ਫਲਾਣੇ ਨੂੰ ਕਰੋ ਫਲਾਣਾ ਕਹਿੰਦਾ ਢਿੰਗੜੇ ਨੂੰ ਕਰੋ ਅਈ ਕੇ ਨੂੰ ਕਿਉਂ ਫੋਨ ਕਰੀਏ ਘਰ ਤਾਂ ਵਿਚਾਰਾ ਇਕੱਠਾ ਹੁੰਦਾ ਘਰ ਜਾ ਗਿਆ ਯਾਰ ਐਦਾਂ ਹੀ ਧਾਰਾ ਲੈ ਲੈ ਕੇ ਆਹ ਤੋ ਧਾਰੀ ਚੱਲਣ ਦੇ ਜੇ ਤੁਹਾਨੂੰ ਪਤਾ ਇਹ ਦੇਣ ਸਕੂਲੋਂ ਵੀ ਧਾਰੀ ਕੀਤਾ ਇਹ ਦੇਣਗੇ ਤਾਂ ਬਤਾਵਾਂਗੇ ਕਿ ਕਿ ਜਾ ਕੇ ਮੇਰੇ ਸਾਡੇ ਬੱਚਿਆਂ ਨੂੰ ਸਕੂਲੋਂ ਬਾਹਰ ਭੇਜ ਦੇਣਗੇ ਨਹੀਂ ਤੂੰ ਮੁਰਜ਼ੇ ਸਾਡੇ ਬੱਚਿਆਂ ਨੂੰ ਸਕੂਲੋਂ ਕੱਢ ਦੇਣਾ ਜਾਓ ਜੀ ਚੁੱਕੋ ਜਾ ਕੁੜਾ ਇਹ ਕੁੜਾ ਖੜੋ ਚੁੱਕਣ ਬੱਚੇ ਲਾ ਲੈਣੇ ਹੁਣ ਤਨਖਾਵਾ ਇਹ ਦੇਣ ਦੇਣੀਆਂ ਕੰਮ ਵੱਲ ਹੁਸੇ ਜਾਣ ਕੇ ਕਹਿੰਦੇ ਨਾ ਕੋਈ ਅਫਸਰ ਲਾ ਕੇ ਲੱਗਦਾ ਨਾ ਕੋਈ ਬੰਦਾ ਲਾ ਕੇ ਲੱਗਦਾ ਜੀ ਵਿਕਰਮ ਸਿੰਘ ਜੀ ਚੀਫ ਸੈਂਟ ਇੰਸਪੈਕਟਰ ਜੀ ਸਪਟ ਦੇ ਕਲਪਾਰੇ ਲੱਗਦੇ ਜੇ ਜਾਂ ਬਾਕੀ ਸਟਾਫ ਦੇ ਕਲਪਾਰੇ ਲੱਗਦੇ ਵਿੱਚ ਕਿਉਂ ਕਿਉਂ ਇਹਨਾਂ ਦੀਆਂ ਤਨਖਾਵਾਵਾਂ ਜਿਹੜੀਆਂ ਨੇ 2 ਮਹੀਨੇ ਦੀਆਂ ਉਹ ਹੁਣ ਪੈਂਡਿੰਗ ਹੋਈਆਂ ਇੱਕ ਤਨਖਾਹ ਤੇਨਾਂ ਦੀ ਪਾਸ ਹੋ ਗਈ ਆ ਉਹ ਅਕਾਊਂਟ ਪ੍ਰਚਾਰਨ ਗੱਲ ਹੋਈ ਆ ਉਹ ਕਹਿੰਦੇ ਕਿ ਅਸੀਂ ਥੋੜੀ ਦੇਰ ਤੱਕ ਚੈੱਕ ਬਣ ਜਾਂਦਾ ਦੂਸਰੀ ਤਨਖਾਹ ਵੀ ਕਹਿੰਦੇ ਪਿਆ ਅਸੀਂ 1-2 ਦਿਨਾਂ ਵਿੱਚ ਬਣਾ ਦੇਾਂਗੇ ਤੇ ਹੁਣ ਇਹਨਾਂ ਨਾਲ ਗੱਲਬਾਤ ਕਰਦੇ ਆਂ ਜੇ ਸਟ੍ਰਾਈਕ ਹੋ ਜਾਂਦੀ ਪੂਸ ਸਮਝੋ ਸ਼ਹਿਰ ਦਾ ਕੀ ਨਹੀਂ ਅਸੀਂ ਤੇ ਕਟੋ ਘਾਟੇ ਵੀ 7-8 ਦਿਨ ਹੋ ਗਿਆ ਜਿਹੜੀ ਤਨਖਾਹ 70 ਦਿਨ ਤੋਂ ਵੀ ਪਹਿਲਾਂ ਦੀ ਦਿੱਤੀ ਪਈ ਹੈ ਬਣਾ ਕੇ ਕੋਨ ਬ੍ਰਾਂਚ ਹੋਏ ਹੁਣ ਜਿਹੜਾ ਅਗਲਾ ਚੈੱਕ ਦਾ ਪ੍ਰੋਸੈਸ ਹੈ ਜਾਂ ਉਹ ਉਥੇ ਅਗੇ ਮੰਤਰੀ ਪ੍ਰਸ਼ਾਸਨ ਨਹੀਂ ਕਰਨਾ ਜੀ ਤਨਖਾਹ ਲੇਟ ਹੋ ਜਾਂਦੀ ਹੈ ਹਰ ਮਹੀਨੇ ਲੋਕਾਂ ਨੂੰ ਇਸ ਜਿਹੜੀ ਤੇ ਨੀਤੀ ਦਾ ਸਾ ਅਸੀਂ ਤੇ ਇਹੋ ਕਿਹਾ ਮਤਲਬ ਕਿ ਅਕਾਊਂਟ ਬ੍ਰਾਂਚ ਵੀ ਇਹੋ ਬੇਨਤੀ ਕਰਦੇ ਆ ਕਿ ਜਿਹੜੀ ਇਹਦੀ ਤਨਖਾਹ ਹੈ ਉਹ ਪੱਕਿਆਂ ਦੇ ਨਾਲ ਹੀ ਜਦੋਂ ਪੱਕੇ ਹੀ ਤਨਖਾਹਾਂ ਹੁੰਦੇ ਉਹਨਾਂ ਨਾਲ ਹੀ ਇਹਨਾਂ ਦੀ ਤਨਖਾਹ ਹੋ ਜਾਵੇ ਤੇ ਫਿਰ ਮਤਲਬ ਕਿ ਕੰਮ ਜਿਹੜਾ ਸਾਡਾ ਸੁਮੂਤਲੀ ਚੱਲਿਆ ਰਹੇ ਅੱਜ ਕਿੰਨੇ ਬੰਦੇ ਸਟ੍ਰਾਈਕ ਕਰੇ ਸਟ੍ਰਾਈਕ ਤੇ ਲਗਭਗ ਜਿਹੜੀ ਸਾਡੀ ਟਰੈਕਟਰ ਟਰਾਲੀਆਂ ਦੇ ਲੇਬਰ ਹੈ ਉਹ ਤਾਂ ਸਾਰੇ ਬੈਠੀ ਐ ਇੱਥੇ